Waheguru ji ਕਾ khalsa, waheguru ਜੀ ਕੀ ਫਤਿਹ। ਮੈਂ ਪਹਿਲੇ ਵੀ ਕਹਿੰਦਾ ਆਇਆ, ਮੈਂ ਕੋਈ ਬਾਬਾ ਨਹੀਂ, ਨਾ ਕੋਈ ਕੀਰਤਨਕਾਰ, ਨਾ ਹੀ ਕੋਈ ਕਥਾਵਾਚਕ ਅਤੇ ਨਾ ਹੀ ਕੋਈ ਸਿੱਖ ਵਿਦਵਾਨ। ਇੱਕ ਆਮ ਸਿੱਖ ਹਾਂ ਮੈਂ, ਜਿਹੜਾ ਕਿ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰ ਰਿਹਾ, ਆਪਣਾ ਐਕਸਪੀਰੀਅੰਸ ਸਾਂਝਾ ਕਰ ਰਿਹਾ। ਤਾਂ ਤੁਸੀਂ ਵੀ ਆਪਣੇ ਵਿਚਾਰ ਤੇ ਐਕਸਪੀਰੀਅੰਸ ਸਾਂਝੇ ਕਰੋ। ਗੱਲ ਇੱਦਾਂ ਦੀ ਆ ਕਿ ਸਾਡੇ ਜਿਹੜੇ ਗੁਰਦੁਆਰੇ ਆ, ਠੀਕ ਹੈ, ਉਹ ਇੱਕ ਨਿਯਮਿਤ ਪੈਟਰਨ, ਉਹਨਾਂ ਨੇ ਇੱਕ ਪੈਟਰਨ ਬਣਾ ਲਿਆ ਹੈ ਕਿ ਉਸ ਪੈਟਰਨ ਤੇ ਚੱਲਦੇ ਆ, ਠੀਕ ਹੈ। ਜਦ ਗੁਰੂ ਨਾਨਕ ਸਾਹਿਬ ਜੀ ਨੇ ਮੌਲਵੀ, ਪੰਡੇ, ਜਦ ਇਹਨਾਂ ਨੂੰ ਸਾਰਿਆਂ ਨੂੰ ਸਵਾਲ ਕੀਤਾ ਤੇ ਸਿੱਖੀ ਸਵਾਲ ਤੇ ਖੜੀ ਆ, ਤੇ ਅਸੀਂ ਅੱਜ ਸੰਗਤ ਨੂੰ ਸਵਾਲ ਹੀ ਨਹੀਂ ਕਰਨ ਦਿੰਦੇ ਔਰ ਨਾ ਹੀ ਅਸੀਂ ਕੋਈ ਨਵਾਂ ਤਰੀਕਾ ਲੱਭਦੇ ਹਾਂ ਕਿ ਸੰਗਤ ਨੂੰ ਨਵੇਂ ਤਰੀਕੇ ਨਾਲ ਸਮਝਾਈ ਜਾਵੇ ਗੱਲ। ਅਸੀਂ ਉਹੀ ਇੱਕ ਪੈਟਰਨ ਜਿਹੜਾ ਬਣਿਆ ਹੋਇਆ ਸਾਡਾ, ਉਹ ਪੈਟਰਨ ਦੇ ਰਾਹੀਂ ਅਸੀਂ ਸੰਗਤ ਨੂੰ ਸਮਝਾਉਣ ਲੱਗੇ ਹੋਏ ਹਾਂ। ਤੇ ਮੈਨੂੰ ਲੱਗਦਾ ਆ, ਐਜ਼ ਏ ਸੰਗਤ ਮੈਨੂੰ ਲੱਗਦਾ ਆ ਕਿ ਅਸੀਂ ਬੋਰ ਹੋ ਚੁੱਕੇ ਹਾਂ। ਕਿਉਂ? ਅਸੀਂ Gurbani ਤਾਂ ਸਾਰੇ ਸੁਣ ਰਹੇ ਹਾਂ, ਗੁਰਦੁਆਰਿਆਂ 'ਚ ਜਾ ਕੇ, ਬੜੇ ਬੜੇ ਇਕੱਠ ਜਾਂਦੇ ਆ, ਸਮਾਗਮਾਂ 'ਚ ਜਾਂਦੇ ਆ, ਪਰ ਤੁਸੀਂ ਕਦੀ ਬਾਹਰ ਖੜੇ ਹੋ ਕੇ ਪੁੱਛਿਆ ਸੰਗਤ ਨੂੰ? ਕਹਿੰਦੇ ਨਾ ਅਸੀਂ ਰਿਸਪੌਂਸ ਲੈਂਦੇ ਆ, ਹਾਂਜੀ ਕਿੱਦਾਂ ਦੀ ਸਰਵਿਸ ਸੀਗੀ ਤੁਹਾਡੀ, ਅਸੀਂ ਕਿੱਦਾਂ ਦੇ ਕੰਮ ਕੀਤੇ ਸੀ, ਹੋਰ ਕਿੱਦਾਂ ਦਾ ਚਾਹੀਦਾ, ਅਸੀਂ ਰਿਸਪੌਂਸ ਲੈਂਦੇ ਆ ਨਾ। ਤੇ ਗੁਰਦੁਆਰਾ ਸਾਹਿਬ ਖੜੇ ਹੋ ਕੇ ਕਦੀ ਰਿਸਪੌਂਸ ਲੈਣ ਦਾ ਦੇਖੋ, ਕਦੀ ਸਮਾਗਮ ਦੇ ਬਾਹਰ ਆਪਣੇ ਵੋਲੰਟੀਅਰ ਖੜੇ ਕਰਕੇ ਦੇਖੋ ਤੇ ਪੁੱਛੋ ਸੰਗਤ ਨੂੰ, ਹਾਂਜੀ ਲੈ ਕੇ ਕੀ ਜਾ ਰਹੇ ਹੋ ਇੱਥੇ? ਲੰਗਰ ਛਕ ਕੇ ਤਾਂ ਸਾਰੇ ਜਾ ਰਹੇ ਆ, ਭੋਜਨ, ਲੇਕਿਨ ਭਜਨ ਦਾ ਕੀ, ਯਾਨੀ ਕੀਰਤਨ ਦਾ ਕੀ? ਸਮਝ ਹੀ ਨਹੀਂ ਪਈ Gurbani ਕੀ ਸੀ। ਅਸੀਂ ਸਮਝ ਨਹੀਂ ਪਾ ਰਹੇ ਹਾਂ। ਕਿਉਂ? ਹੋ ਸਕਦਾ ਆ ਅਸੀਂ ਅੱਜ ਦੇ ਮੁਤਾਬਕ ਕੁਝ ਕਮੀ ਰੱਖੀ ਹੋਈ ਹੈ। ਕੀਰਤਨ 'ਚ ਕਮੀ ਨਹੀਂ ਆ, ਨਾ ਹੀ ਸਾਡੀ Gurbani 'ਚ ਕਮੀ ਆ। ਹੋ ਸਕਦਾ ਕੋਈ ਚੇਂਜ ਲਿਆਉਣਾ ਪਵੇ ਤਰੀਕਾ, ਅੱਜ ਦੀ ਜਨਰੇਸ਼ਨ, ਅੱਜ ਦੀ ਸਮਝ। ਗੱਲ ਤਾਂ ਹੈ ਸਾਨੂੰ ਆਪਣੀ ਗੱਲ ਪਹੁੰਚਾਉਣੀ ਆ। ਜਿੱਦਾਂ ਅੱਜ ਵੀਡੀਓ ਰਾਹੀਂ ਅਸੀਂ ਗੱਲਾਂ ਆਪਸ 'ਚ ਪਹੁੰਚਾ ਸਕਦੇ ਹਾਂ, ਪਹੁੰਚਾਉਂਦੇ ਹਾਂ ਨਾ। ਪਿਛਲੇ ਆਪਾਂ ਕਿਤਾਬਾਂ ਰਾਹੀਂ, ਰਾਈਟਿੰਗਸ ਦੁਆਰਾ, ਪੇਪਰ 'ਚ ਕਾਲਮ ਲਿਖ ਕੇ ਪਹੁੰਚਾਉਂਦੇ ਸੀ ਗੱਲ, ਠੀਕ ਹੈ ਨਾ। ਤਾਂ ਸਮਾਂ ਬਦਲਦਾ ਹੈ ਤੇ ਅੱਜ ਅਸੀਂ ਨਵੀਂ ਟੈਕਨੋਲੋਜੀ ਦਾ ਵਾਪਰ ਕਰ ਰਹੇ ਹਾਂ, ਤੇ ਅਸੀਂ ਆਪਣੇ ਗੁਰਦੁਆਰਾ ਸਾਹਿਬਾਂ 'ਚ ਕਿਉਂ ਨਹੀਂ ਚੇਂਜ ਲਿਆ ਰਹੇ? ਇਹ ਮੇਰੀ ਦਰਖਾਸਤ ਹੈ। ਮੇਰਾ ਆਪਣਾ ਐਕਸਪੀਰੀਅੰਸ ਆ, ਮੇਰੇ ਆਪਣੇ ਲੋਕਲ ਗੁਰਦੁਆਰੇ 'ਚ ਮੈਂ ਇੱਕ ਵਾਰੀ ਪ੍ਰੋਗਰਾਮ ਕੀਤਾ, ਲੋਕਾਂ ਨੂੰ ਸਿੱਖੀ ਬਾਰੇ ਜਾਣੂ ਕਰਵਾਇਆ। ਉਹ ਇੱਕ ਪ੍ਰੋਗਰਾਮ 'ਚ ਮੈਂ ਸੰਗਤ ਨੂੰ ਪੁੱਛਿਆ, ਉਹਨਾਂ ਤੋਂ ਹਾਮੀ ਭਰਵਾਈ ਕਿ ਤੁਹਾਨੂੰ ਦੁਬਾਰਾ ਇਹ ਪ੍ਰੋਗਰਾਮ ਚਾਹੀਦਾ ਕਿ ਨਹੀਂ ਚਾਹੀਦਾ। ਸੰਗਤ ਨੇ ਹਾਮੀ ਭਰੀ, ਪਰ ਜਦ ਮੈਂ ਦੁਬਾਰਾ ਉਸ ਕਮੇਟੀ ਕੋਲ ਗਿਆ ਕਿ ਮੈਨੂੰ ਮੌਕਾ ਦਿਓ, 10 ਮਿੰਟ ਹੀ ਦੇ ਦਿਓ, ਬਹੁਤਾ ਨਹੀਂ ਚਾਹੀਦੇ, 10 ਮਿੰਟ ਚਾਹੀਦੇ ਆ, ਹਰ ਐਤਵਾਰ 10 ਮਿੰਟ ਦੇ ਦਿਓ, ਨਹੀਂ ਤਾਂ ਇੱਕ ਛੱਡ ਕੇ ਇੱਕ ਐਤਵਾਰ 10 ਮਿੰਟ ਦੇ ਦਿਓ, ਨਹੀਂ ਤਾਂ ਮਹੀਨੇ 'ਚ ਇੱਕ ਵਾਰੀ ਤਾਂ 10 ਮਿੰਟ ਦੇ ਦਿਓ। ਉਹ ਵੀ ਨਹੀਂ ਦਿੱਤਾ ਉਹਨਾਂ ਨੇ। ਕਿਉਂ ਨਹੀਂ ਦਿੱਤਾ ਇਹ ਉਹਨਾਂ ਨੂੰ ਪਤਾ।
ਮੈਂ ਤਾਂ ਸਿੱਖੀ ਨਾਲ ਜੋੜ ਰਿਹਾ ਸੀ, ਮੈਂ ਤਾਂ ਸਿੱਖੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਤੇ ਅਸੀਂ ਉਪਰਾਲੇ ਹਰ ਕੋਈ ਕਰੇਗਾ ਨਾ ਸਿੱਖੀ ਨੂੰ ਸਿੱਖੀ ਨਾਲ ਜੋੜਨ ਵਾਸਤੇ, ਸੰਗਤ ਨੂੰ ਸਿੱਖੀ ਨਾਲ ਜੋੜਨ ਵਾਸਤੇ, ਤਦੀ ਸਿੱਖੀ ਪ੍ਰਫੁੱਲਿਤ ਹੋਏਗੀ। ਤੇ ਨਾਲ ਬੈਠਾਂਗੇ, ਗੱਲਬਾਤ ਕਰਾਂਗੇ, ਅੱਛੀ ਗੱਲ ਹੋਏਗੀ, ਸ਼ਾਇਦ ਕੋਈ ਮਾੜੀ ਗੱਲ ਵੀ ਹੋਵੇ, ਲੇਕਿਨ ਅੱਛੇ ਮਾੜੇ ਦੇ ਮੰਥਨ ਚੋਂ ਵਿਚਾਰ ਨਿਕਲਣਗੇ, ਜਿਹੜੇ ਵਿਚਾਰ ਹੋ ਸਕਦਾ ਹੈ ਗੁਰੂ ਰਾਹੀਂ ਸਾਡੀ ਸਮਝ ਚ ਪੈ ਜਾਣ। ਗੁਰੂ ਬਖਸ਼ੀਸ਼ ਕਰੇ ਉਹ ਕਮੇਟੀਆਂ ਵਾਲਿਆਂ ਤੇ, ਤਾਂ ਕਿ ਉਹ ਨਵੇਂ-ਨਵੇਂ ਰਸਤੇ ਲੱਭਣ, ਨਵੇਂ-ਨਵੇਂ ਤਰੀਕੇ ਲੱਭਣ, ਨਵੇਂ-ਨਵੇਂ ਜੁਗਾੜ ਕਰਨ, ਤਾਂ ਕਿ ਸਿੱਖੀ ਨਾਲ ਜੁੜ ਸਕੀਏ, ਸਿੱਖੀ ਨੂੰ ਜੋੜ ਸਕੀਏ ਸੰਗਤ ਨਾਲ, ਤੇ ਜਿਹੜੇ ਗੈਰ ਸਿੱਖ ਨੇ ਉਹਨਾਂ ਨੂੰ ਵੀ ਸਿੱਖੀ ਬਾਰੇ ਪਤਾ ਚੱਲੇ। ਕੋਸ਼ਿਸ਼ ਕਰੀਏ। Waheguru ji ਕਾ khalsa, waheguru ਜੀ ਕੀ ਫਤਿਹ। ਫਤਿਹ।